ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹਿਗੁਰੂ ਨੂੰ ਧੰਨ ਕਿਹਾ ਗਿਆ ਹੈ। ਖਾਲਸਾ ਗੁਰੂ ਦਾ ਸਾਜਿਆ ਹੋਇਆ ਹੈ, ਗੁਰੂ ਦੀ ਫੌਜ ਹੈ। ਖਾਲਸੇ ਜਿੱਤ ਵੀ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਗੁਰੂ ਪਿਆਰ ਵਾਲਿਓ, ਅੱਜ ਚਰਚਾ ਕਰਦੇ ਹਾਂ, ਵੋਟਾਂ ਪਈਆਂ ਤੇ ਵਾਹਿਗੁਰੂ ਹਾਰ ਗਿਆ। ਵੋਟਾਂ ਪਈਆਂ, ਵੋਟਾਂ ਪਾਈਆਂ ਗਈਆਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਬਾਣੀਕਾਰ ਹਨ ਤੇ ਵੋਟਾਂ ਪਾਈਆਂ ਗਈਆਂ। ਉਹਨਾਂ ਨੂੰ ਪੁੱਛਿਆ ਗਿਆ ਸਵਾਲ ਤੇ ਉਹਨਾਂ ਨੇ ਕੀ ਜਵਾਬ ਦਿੱਤਾ ਤੇ ਇਹ ਵਾਹਿਗੁਰੂ ਕਿਵੇਂ ਹਾਰ ਗਿਆ, ਆਪਾਂ ਅੱਜ ਇਸ 'ਤੇ ਵਿਚਾਰ ਕਰਨੀ ਹੈ। ਸੋ 35 ਬਾਣੀਕਾਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਬਾਣੀ ਦੇ ਆਧਾਰ ਉੱਤੇ ਵੋਟਾਂ ਪਾਉਣ ਲਈ ਕਿਹਾ ਗਿਆ, ਬੇਨਤੀ ਕੀਤੀ ਗਈ। ਤੇ ਪ੍ਰਸ਼ਨ ਕੀ ਰੱਖਿਆ ਗਿਆ? ਤੁਸੀਂ ਰੱਬ ਦੇ ਕਈ ਨਾਂ ਵਰਤੇ ਹਨ, ਜਿਵੇਂ ਹਰਿ, ਹਰੀ, ਪ੍ਰਭੂ, ਪ੍ਰਭ, ਮੁਰਾਰੀ, ਮਾਧੋ, ਗੋਪਾਲ, ਰਾਮ, ਪਰਮੇਸ਼ਰ, ਪਰਬ੍ਰਹਮ, ਗੋਬਿੰਦ, ਰੱਬ, ਅੱਲਾ, ਕਰਤਾਰ, ਪਰਵਰਦਗਾਰ ਆਦਿਕ। ਇਹ ਦੱਸੋ, ਤੁਸੀਂ ਰੱਬ ਦੇ ਨਾਂ ਲਈ ਬਾਣੀ ਵਿੱਚ ਕਿਤੇ ਵੀ ਵਾਹਿਗੁਰੂ ਸ਼ਬਦ ਕਿਉਂ ਨਹੀਂ ਵਰਤਿਆ? ਤੋ ਵੋਟਾਂ ਪਈਆਂ, 35 ਬਾਣੀਕਾਰਾਂ ਵੱਲੋਂ ਵੋਟਾਂ ਪਾਈਆਂ ਗਈਆਂ, ਵੋਟਾਂ ਗਿਣੀਆਂ ਗਈਆਂ। 34 ਬਾਣੀਕਾਰਾਂ ਦਾ ਉੱਤਰ ਸੀ, ਰੱਬ ਦਾ ਨਾਂ ਵਾਹਿਗੁਰੂ ਨਹੀਂ, ਤਾਂ ਹੀ ਇਸ ਨੂੰ ਅਸੀਂ ਰੱਬ ਦੇ ਨਾਂ ਲਈ ਬਾਣੀ ਵਿੱਚ ਨਹੀਂ ਵਰਤਿਆ। ਇੱਕ ਬਾਣੀਕਾਰ ਦਾ ਉੱਤਰ ਸੀ ਕਿ ਰੱਬ ਦਾ ਨਾਂ ਵਾਹਿਗੁਰੂ ਹੈ।
ਇਹ ਅਸੀਂ ਮੰਨ ਲੈਂਦੇ ਹਾਂ ਕਿ ਇੱਕ ਬਾਣੀਕਾਰ ਨੇ ਇਹ ਵਾਹੇ ਤੇ ਗੁਰੂ ਸ਼ਬਦ ਲਿਖੇ ਤੇ ਪਦਛੇਦ ਕਰਨ ਵਾਲਿਆਂ ਨੇ ਇਹ ਇਕੱਠੇ ਕਰਕੇ ਵਾਹਿਗੁਰੂ ਬਣਾ ਦਿੱਤਾ। ਸੋ ਇਹ ਜੇ ਲੋਕਾਂ ਨੇ ਇਸ ਨੂੰ ਵਾਹਿਗੁਰੂ ਮੰਨ ਲਿਆ, ਤੇ ਜੇ ਇਹ ਮੰਨ ਵੀ ਲਈਏ ਕਿ ਇਹ ਸ਼ਬਦ ਵਾਹਿਗੁਰੂ ਵਰਤਿਆ ਗਿਆ, ਤਾਂ ਵੀ ਇੱਕ ਬਾਣੀਕਾਰ ਦਾ ਇਹ ਉੱਤਰ ਹੈ ਤੇ 34 ਬਾਣੀਕਾਰ ਇਸ ਨਾਲ ਸਹਿਮਤ ਨਹੀਂ। ਤਾਂ ਬਹੁਗਿਣਤੀ ਕਿਹਦੀ ਹੋਈ? ਬਹੁਗਿਣਤੀ ਕਿਹਦੀ ਹੋਈ? 34 ਬਹੁਗਿਣਤੀ ਵਿੱਚ ਹਨ, ਜਿਹੜੇ ਆਖ ਰਹੇ ਹਨ ਅਸੀਂ ਇਸ ਨੂੰ ਬਾਣੀ ਵਿੱਚ ਨਹੀਂ ਵਰਤਿਆ ਕਿਉਂਕਿ ਇਹ ਰੱਬ ਦਾ ਕੋਈ ਨਾਂ ਨਹੀਂ ਸੀ। ਤੇ ਇੱਕ ਬਾਣੀਕਾਰ ਕਹਿੰਦਾ ਇਹ ਰੱਬ ਦਾ ਨਾਂ ਸੀ, ਮੈਂ ਇਸ ਨੂੰ ਵਰਤਿਆ। ਹੁਣ ਜਿੱਤ ਕਿਹਦੀ ਹੈ, ਇਹ ਤੁਸੀਂ ਹਿਸਾਬ ਲਾਓ। ਤਾਂ ਵਾਹਿਗੁਰੂ ਸ਼ਬਦ ਜਿਹੜਾ ਰੱਬ ਲਈ ਵਰਤਿਆ ਜਾਂਦਾ, ਇਹ ਹਾਰ ਗਿਆ, ਇਹ ਹਾਰ ਗਿਆ, ਕਿਉਂਕਿ 34 ਬਾਣੀਕਾਰ ਇਸ ਨਾਲ ਸਹਿਮਤ ਨਹੀਂ ਕਿ ਇਹ ਕਿਸੇ ਰੱਬ ਦਾ ਨਾਂ ਹੈ। 34 ਬਾਣੀਕਾਰਾਂ ਵਿੱਚ ਕੌਣ ਕੌਣ ਸ਼ਾਮਲ ਹਨ? 6 ਗੁਰੂ ਸਾਹਿਬਾਨ ਸ਼ਾਮਲ ਹਨ ਵੋਟ ਪਾਉਣ ਵਿੱਚ, 15 ਭਗਤ ਸ਼ਾਮਲ ਹਨ, 3 ਗੁਰੂ ਕੇ ਸਿੱਖ ਸ਼ਾਮਲ ਹਨ ਅਤੇ 10 ਭੱਟ ਸ਼ਾਮਲ ਹਨ। 11 ਭੱਟਾਂ ਵਿੱਚੋਂ 10। ਤੇ ਇਹ 34 ਬਾਣੀਕਾਰ ਕਹਿੰਦੇ ਹਨ ਕਿ ਅਸੀਂ ਨਹੀਂ ਵਰਤਿਆ ਵਾਹਿਗੁਰੂ ਸ਼ਬਦ ਆਪਣੀ ਬਾਣੀ ਵਿੱਚ ਕਿਤੇ ਵੀ, ਕਿਉਂਕਿ ਇਹਦਾ ਨਾਂ ਇਹ ਰੱਬ ਵਾਸਤੇ ਨਹੀਂ ਸੀ। ਤਾਂ ਇੱਕ ਜਿਹੜਾ ਬਚਿਆ ਗਿਆਨੰਦ ਭੱਟ, ਉਸ ਨੇ ਆਪਣੀ ਬਾਣੀ ਵਿੱਚ ਵਾਹੇ ਤੇ ਗੁਰੂ ਭਾਵੇਂ ਵੱਖ-ਵੱਖ ਸ਼ਬਦ ਵਰਤੇ ਹੋਏ ਹਨ, ਪਰ ਸਿੱਖਾਂ ਨੇ ਇਸ ਨੂੰ ਇੱਕ ਮੰਨ ਲਿਆ, ਵਾਹਿਗੁਰੂ ਮੰਨ ਲਿਆ। ਤੋ ਜੇ ਇਹ ਮੰਨ ਵੀ ਲਈਏ ਤਾਂ ਵੀ ਇਹ ਇੱਕੋ ਹੀ ਭੱਟ ਜਿਹੜਾ ਹੈ, ਇਹ ਕਹਿੰਦਾ ਕਿ ਇਹ ਇੱਕੋ ਹੀ ਭੱਟ ਕਹਿੰਦਾ ਕਿ ਇਹ ਸ਼ਬਦ ਵਾਹਿਗੁਰੂ ਰੱਬ ਲਈ ਹੈ। ਸੋ ਬਹੁ ਗਿਣਤੀ ਦੀ ਜਿੱਤ ਹੁੰਦੀ ਹੈ। ਤਾਂ ਇਹਦਾ ਮਤਲਬ ਇਹ ਹੈ ਕਿ 34 ਬਾਣੀਕਾਰਾਂ ਦਾ ਜਿਹੜਾ ਬਿਆਨ ਹੈ, ਇਹਨਾਂ ਦੀਆਂ ਵੋਟਾਂ ਹਨ, ਇਹ ਵੱਧ ਹਨ ਤੇ ਇੱਕ ਗਿਆਨੰਦ ਭੱਟ, ਉਹਦੀ ਇੱਕੋ ਹੀ ਵੋਟ ਹੈ। ਤਾਂ ਇੱਥੋਂ ਸਾਬਤ ਹੋਇਆ ਕਿ ਰੱਬ ਦੇ ਵਾਸਤੇ ਹੋਰ ਬਹੁਤ ਸਾਰੇ ਨਾਂ 34 ਬਾਣੀਕਾਰਾਂ ਨੇ ਵਰਤੇ ਹਨ ਤੇ ਕਿਤੇ ਵੀ ਉਹਨਾਂ ਨੇ ਰੱਬ ਵਾਸਤੇ ਵਾਹਿਗੁਰੂ ਸ਼ਬਦ ਦੀ ਵਰਤੋਂ ਰੱਬ ਦੇ ਨਾਂ ਲਈ ਨਹੀਂ ਕੀਤੀ। ਤਾਂ ਹੁਣ ਤੁਸੀਂ ਇਹ ਆਪ ਹੀ ਸੋਚ ਲਓ ਕਿ ਪਦਛੇਦ ਕਰਨ ਵਾਲੇ ਕਿੱਧਰ ਨੂੰ ਤੁਰ ਪਏ ਅਤੇ ਪਦਛੇਦ ਨੂੰ ਫਾਲੋ ਕਰਨ ਵਾਲੇ ਜਿਹੜਾ ਗਲਤ ਪਦਛੇਦ ਹੋ ਗਿਆ, ਉਸ ਨੂੰ ਫਾਲੋ ਕਰਨ ਵਾਲੇ ਕਿਵੇਂ ਮਗਰ ਲੱਗ ਗਏ ਤੇ ਇੱਕ ਨਵਾਂ ਸ਼ਬਦ ਸਿੱਖਾਂ ਨੇ ਘੜ ਲਿਆ, ਜਿਹੜਾ ਕਿ 34 ਬਾਣੀਕਾਰਾਂ ਦੀ ਬਾਣੀ ਵਿੱਚ ਕਿਤੇ ਵੀ ਸ਼ਾਮਲ ਨਹੀਂ ਹੈ। ਤੋ ਲੋਕ ਇੱਕ ਦੀ ਗੱਲ ਮੰਨਣ ਲੱਗ ਪਏ ਤੇ 34 ਦੀ ਗੱਲ ਲੋਕਾਂ ਨੇ ਠੁਕਰਾ ਦਿੱਤੀ। ਇਹ ਕੋਈ ਹੋ ਸਕਦਾ ਜਿੱਥੇ ਵੋਟਾਂ ਦਾ ਰਾਜ ਹੈ? ਤੋ ਬਹੁ ਗਿਣਤੀ ਜਿਹੜੀ ਆ ਉਹ 34 ਬਾਣੀਕਾਰਾਂ ਦੀ ਇੱਥੋਂ ਸਾਬਤ ਹੁੰਦੀ ਹੈ। ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।